ਰੋਲ ਜੀ ਸਾਰੇ।
ਇਹਦਾ ਮਕਸਦ ਇਹ ਹੈ, ਕੱਲ ਖਬਰ ਮਿਲੀ ਸੀ ਸ਼ਾਮੀ ਸਾਨੂੰ, ਸੂਚਨਾ ਪੁਲਿਸ ਨੂੰ ਮਿਲੀ ਵੀ ਰਾਜਵੀਰ ਸਿੰਘ ਫੱਕਰ ਆ, ਬੰਡਾਲੇ ਪਿੰਡ ਦਾ ਰਹਿਣ ਵਾਲਾ, ਉਹਨੂੰ ਜੰਡਿਆਲੇ ਦੀ ਸੁਨੀਤਾ ਮੈਡਮ ਨੇ, ਉਹਨਾਂ ਦਾ ਲੜਕਾ ਸਾਹਿਲ ਤੇ ਇੱਕ ਉਹਦਾ ਭਰਾ ਬਾਬਾ ਤੇ ਚਾਰ ਪੰਜ ਹੋਰ ਬੰਦਿਆਂ ਦੇ ਨਾਲ ਇਹਨਾਂ ਨੇ ਉਹਦੇ ਘਰੋਂ ਜਾ ਕੇ ਬੰਡਾਲੇ ਤੋਂ ਉਹਨੂੰ ਕਿਡਨੈਪ ਕਰਕੇ ਗੱਡੀ 'ਚ ਆਪਣੀ 'ਚ ਵੈਂਟੋ ਵਾਈਟ ਕਲਰ ਦੀ ਲਿਆ ਕੇ ਆਪਣੇ ਘਰ ਬੰਦ ਕੀਤਾ ਤੇ ਉਹਦੀ ਕੁੱਟਮਾਰ ਕੀਤੀ ਹੈ। ਉਹ ਫਿਰ ਅਸੀਂ ਜਦੋਂ 2 ਦਿਨ ਉਹਨੂੰ ਬੰਦ ਰੱਖਿਆ, ਕੁੱਟਮਾਰ ਕੀਤੀ, ਜਾ ਕੇ ਇਹਦੇ ਘਰ ਦੀ ਜਦੋਂ ਸਰਚ ਕੀਤੀ ਤਾਂ ਸਾਨੂੰ ਰਾਜਵੀਰ ਸਿੰਘ ਫੱਕਰ ਬਰਾਮਦ ਹੋਇਆ। ਉਹਦੀ ਬਰਾਮਦਗੀ ਤੋਂ ਬਾਅਦ ਘਰ ਦੀ ਸਰਚ ਕੀਤੀ, ਇਹਨਾਂ ਦੇ ਘਰ ਤੋਂ ਇੱਕ ਪਿਸਟਲ ਮਿਲਿਆ 30 ਬੋਰ ਨਜਾਇਜ਼, ਉਹ ਬਰਾਮਦ ਕੀਤਾ। ਤੇ ਉਹਨਾਂ ਦੇ ਨਾਲ ਇਸ ਟੀਮ ਦੇ ਵਿੱਚ ਜੋਬਨਜੀਤ ਸਿੰਘ ਤੇ ਉਹਦਾ ਭਰਾ ਵਿਕਰਮਜੀਤ ਸਿੰਘ ਵੈਰੋਵਾਲ ਰੋਡ ਦੇ ਰਹਿਣ ਵਾਲੇ ਆ, ਇੱਕ ਦਿਲਸ਼ੇਰ ਸਿੰਘ ਨੰਗਲ ਗੁਰੂ ਤੇ ਜੋਬਨਪ੍ਰੀਤ ਸਿੰਘ ਪੱਖੋਕੇ, ਇਹ ਕੁੱਲ 7 ਬੰਦੇ ਸੀਗੇ। 7 ਦੇ 7 ਹੀ ਮੌਕੇ ਤੇ ਅਰੈਸਟ ਕਰ ਲਏ ਆ ਤੇ ਜਿਹੜਾ ਹੈ ਰਾਜਵੀਰ ਸਿੰਘ ਜਿਹਨੂੰ ਕਿਡਨੈਪ ਕਰਕੇ ਅਗਵਾ ਕਰਕੇ ਕੁੱਟਮਾਰ ਕੀਤੀ ਸੀ, ਉਹਨੂੰ ਬਰਾਮਦ ਕਰ ਲਿਆ। ਉਹਦਾ ਮੈਡੀਕਲ ਕਰਵਾ ਕੇ ਅਸੀਂ FIR ਦਰਜ ਕਰ ਦਿੱਤੀ ਹੈਗੀ ਆ ਤੇ ਅਗਲੀ ਤਫਤੀਸ਼ ਇਹਦੀ ਚੱਲ ਰਹੀ ਆ। ਇਹ ਸਾਰੀ
ਕਾਰਨ ਕੀ ਰਿਹਾ ਜਿਹਨੂੰ ਕਿਡਨੈਪ ਕਰਨ ਦਾ?
ਕਾਰਨ ਦਾ ਜਦੋਂ ਪੁੱਛਗਿੱਛ ਕੀਤੀ ਤਾਂ ਉਹ ਕਹਿੰਦਾ ਵੀ ਮੇਰੇ ਤੇ ਚੋਰੀ ਦਾ, ਮੋਟਰਸਾਈਕਲ ਦੀ ਚੋਰੀ ਦਾ ਇਹ ਪਰਿਵਾਰ ਇਲਜ਼ਾਮ ਲਾਉਂਦਾ ਸੀ ਤੇ ਮੈਂ ਸਫਾਈ ਦਿੱਤੀ ਵੀ ਮੈਂ ਇਹੋ ਜਿਹਾ ਕੋਈ ਨਹੀਂ ਕੀਤਾ, ਨਾ ਮੇਰੇ ਘਰੋਂ ਬਰਾਮਦ ਕੀਤੀ, ਮੇਰੇ ਘਰ ਦੀ ਸਰਚ ਵੀ ਬੰਡਾਲੇ ਦੀ ਕਰਕੇ ਤੇ ਮੈਨੂੰ ਕਿਡਨੈਪ ਕਰਕੇ 2 ਦਿਨ ਹਿਰਾਸਤ 'ਚ ਰੱਖ ਕੇ ਕੁੱਟਮਾਰ ਕਰਦੇ ਰਹੇ।
ਜਦੋਂ ਉਹਨੂੰ ਕਿਡਨੈਪ ਕੀਤਾ ਗਿਆ ਤੇ ਉਹਦੇ ਘਰ ਵਾਲਿਆਂ ਕੋਈ ਕਿਸੇ ਪੁਲਿਸ ਨੂੰ ਇਨਫੋਰਮ
ਘਰ ਨਾ ਉਹਦੇ ਘਰਦਿਆਂ ਨੇ ਕੀਤਾ, ਬਜ਼ੁਰਗ ਮਾਤਾ ਸੀ, ਹੋਰ ਘਰ ਦਾ ਕੋਈ ਮੈਂਬਰ ਨਹੀਂ ਸੀ, ਇਹ ਇਕੱਲਾ ਹੀ ਸੀਗਾ। ਇਹਨੂੰ ਇਹਨਾਂ ਬੰਦੀ ਬਣਾ ਕੇ ਰੱਖਿਆ, 2 ਦਿਨ ਕੁੱਟਮਾਰ ਕੀਤੀ। FIR ਇਹਦੇ ਤੇ ਅਸੀਂ 365 ਅਗਵਾ ਦੀ, 342 ਤੇ 323 ਕੁੱਟਮਾਰ, 48 49 ਤੇ ਆਰਮਜ਼ ਐਕਟ ਦੇ ਪਰਚਾ ਦਰਜ ਕਰਕੇ ਸਾਰੇ ਦੇ ਸਾਰੇ ਦੋਸ਼ੀ ਗ੍ਰਿਫਤਾਰ ਕਰ ਲਏ ਆ। ਅੱਜ ਇਹਨਾਂ ਨੂੰ ਪੇਸ਼ ਕਰਕੇ ਤੇ ਰਿਮਾਂਡ ਲਿਆ ਜਾਊਗਾ। ਇਹ ਸਾਰੀ ਤਫਤੀਸ਼ ਐਡੀਸ਼ਨਲ SHO ਸਾਹਿਬ ਸੁਖਦੇਵ ਸਿੰਘ ਵੱਲੋਂ ਕੀਤੀ ਗਈ ਆ। ਇਸ ਤੋਂ ਇਲਾਵਾ ਕੱਲ ASI ਜੰਗ ਬਹਾਦਰ ਸਿੰਘ ਨੇ ਨਾਕਾ ਪਾਰਟੀ ਤੇ ਨਾਕਾ ਲਾਇਆ ਸੀ ਤੇ ਦੋ ਸਨੈਚਰ, ਖਬਰ ਮਿਲੀ ਵੀ ਦੋ ਸਨੈਚਰ ਜਿਹੜੇ ਨੇ, ਇੱਕ ਬਜ਼ੁਰਗ ਗੁਰਨਾਮ ਸਿੰਘ ਆ, 65 ਸਾਲ ਦੀ ਉਮਰ ਨੂੰ ਖਿਡੌਣਾ ਪਿਸਤੌਲ ਦਿਖਾ ਕੇ ਤੇ ਕਿਰਪਾਨ ਦੀ ਨੋਕ ਤੇ ਉਹਦੇ ਕੋਲ ਲੁੱਟ ਕੀਤੀ ਆ। ਇਹ ਫੜ ਲਿਆ। ਇਹਨਾਂ ਦੀ ਪੁੱਛਗਿੱਛ 'ਚ ਇਹ ਗੱਲ, ਇਹਨਾਂ ਕੋਲ ਜਿਹੜਾ 1000 ਰੁਪਈਆ ਦਾ ਖੋਇਆ ਉਹ ਬਰਾਮਦ ਹੋਇਆ, ਪਿਸਟਲ ਜਿਹੜਾ ਜਿਹਨੂੰ ਡਰਾ ਕੇ ਖਿਡੌਣਾ ਪਿਸਤੌਲ ਉਹ ਬਰਾਮਦ ਹੋਇਆ ਤੇ ਕਿਰਪਾਨ ਬਰਾਮਦ ਹੋਈ ਆ। ਇੱਕ ਮੋਟਰਸਾਈਕਲ ਇਹਨਾਂ ਕੋਲ ਬਰਾਮਦ ਹੋਇਆ। ਇਹਨਾਂ ਨੇ ਆਪਣੀ ਪੁੱਛਗਿੱਛ 'ਚ ਮੰਨਿਆ ਵੀ ਮੱਤੇਵਾਲ 'ਚ ਪੈਂਦਾ ਜੀ ਬੋਪਾ ਰਾਏ, ਉੱਥੋਂ ਵੀ ਖੋਹ ਕੀਤੀ, ਬਿਆਸ ਦੇ ਵਿੱਚੋਂ ਵੀ ਇਹਨਾਂ ਨੇ ਕੀਤੀ ਆ। ਇਹਨਾਂ ਦਾ ਵੀ ਪਰਚਾ ਦਰਜ ਕਰਕੇ ਅੱਜ ਰਿਮਾਂਡ ਲੈ ਰਹੇ ਆ, ਹੋਰ ਪੁੱਛਗਿੱਛ ਕਰਕੇ ਅਗਲੇ ਖੁਲਾਸੇ ਕੀਤੇ ਜਾਣਗੇ।
ਕਿੰਨੇ ਦੋਸ਼ੀ?
ਦੋ ਦੋਸ਼ੀ ਨੇ ਜੀ।
ਇਹਨਾਂ ਤੇ ਪਹਿਲਾਂ ਕਿਸੇ ਤਰ੍ਹਾਂ ਦਾ ਕੋਈ ਪਰਚਾ ਕਿਤੇ?
ਇਹਨਾਂ ਤੇ ਪਹਿਲਾਂ ਨਹੀਂ ਹੈ, ਜਿਹੜਾ ਆ ਹੈਗਾ ਕਿਡਨੈਪਿੰਗ ਵਾਲਾ ਤੇ ਅਸਲਾ ਰਿਕਵਰ ਹੋਇਆ। ਸੁਨੀਤਾ ਮੈਡਮ ਆ, ਇਹਨਾਂ ਤੇ 2020 ਦੇ ਵਿੱਚ ਪਰਚਾ ਦਰਜ ਹੋਇਆ ਸੀਗਾ ਪੰਜ ਬੰਦਿਆਂ ਦੇ ਲੁੱਟਾਂ ਖੋਹਾਂ ਦਾ। ਉਦੋਂ ਵੀ ਸੁਨੀਤਾ ਦੇ ਘਰੋਂ ਇੱਕ ਪਿਸਟਲ ਬਰਾਮਦ ਹੋਇਆ ਸੀਗਾ। ਪਹਿਲਾਂ ਵੀ ਪਰਚਾ ਵਾ, ਉਹ ਅਦਾਲਤ 'ਚ ਚੱਲ ਰਿਹਾ ਇਹਨਾਂ ਦੇ ਖਿਲਾਫ।
ਮੁੱਢਲੀ ਤਫਤੀਸ਼ ਕੀ ਸਾਹਮਣੇ ਆਉਂਦਾ ਜੀ?
ਮੁੱਢਲੀ ਤਫਤੀਸ਼ 'ਚ ਗੈਂਗ ਬਣਾਇਆ, ਗੁੰਡਾਗਰਦੀ ਕਰਦੇ ਆ ਜੀ, ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਊਗੀ, ਸਖਤੀ ਨਾਲ ਪੇਸ਼ ਆਵਾਂਗੇ। ਜਿਹੜੇ ਜੰਡਿਆਲੇ ਦੇ ਵਿੱਚ ਆਊਟਸਾਈਡਰ ਬਾਹਰ ਦੇ ਲੋਕ ਆ ਕੇ ਇੱਥੇ ਕ੍ਰਿਮੀਨਲ ਲੋਕ ਆਉਂਦੇ ਆ, ਉਹਨਾਂ ਦਾ ਬੁਰਾ ਹਸ਼ਰ ਕਰਾਂਗੇ। ਕਾਨੂੰਨ ਦੇ ਨਾਲ ਸਖਤ ਕਾਰਵਾਈ ਉਹਨਾਂ ਤੇ ਕੀਤੀ ਜਾਊਗੀ ਤਾਂ ਜੋ ਸ਼ਹਿਰ ਵਾਸੀ ਅਮਨ ਅਮਾਨ ਨਾਲ ਆਪਣੀ ਜ਼ਿੰਦਗੀ।
ਇੱਕ ਜੰਡਿਆਲਾ ਗੁਰੂ ਸ਼ਹਿਰ ਵਿੱਚ ਜਿਹੜੇ ਆਣ ਕੇ ਅਣਪਛਾਤੇ ਲੋਕ ਰਹਿ ਰਹੇ ਆ, ਕੋਈ ਇਹਨਾਂ ਦਾ ਰੈਜ਼ੀਡੈਂਸ ਵਗੈਰਾ?
ਇਹਦਾ ਅਸੀਂ ਹੁਣ ਸ਼ੁਰੂ ਕੀਤਾ ਜੀ, ਰਜਿਸਟਰ ਵਾਰਡ ਵਾਈਜ਼ ਲਾਏ ਆ। ਅਸੀਂ ਅਪੀਲ ਕਰਦੇ ਆ ਸਾਰੇ ਇੱਥੋਂ ਦੇ ਬਸ਼ਿੰਦਿਆਂ ਨੂੰ ਵੀ ਜਿਹਦੇ ਘਰ ਵੀ ਕੋਈ ਕਿਰਾਏਦਾਰ ਆਉਂਦਾ ਜੀ, ਬੇਸ਼ੱਕ ਰੱਖਣ, ਉਹਦਾ ਆਇਡੈਂਟੀ ਪ੍ਰੂਫ ਥਾਣੇ ਐਂਟਰੀ ਜ਼ਰੂਰ ਕਰਵਾਉਣ।